ਵਿੱਚ ਨਾ ਨੋਜ਼ਲ ਲੱਗ ਜੂਗੀ ਇਸ ਤਰ੍ਹਾਂ ਹੀ ਐਂਚੀ ਆਹ ਨੋਜ਼ਲ ਲੱਗਣੀ ਹੈ ਪੈਪ ਦੇ ਪ੍ਰੈਸ਼ਰ ਟੈਪ ਦੀ, ਜਿਵੇਂ ਆਪਣੇ ਸਰਵਿਸ ਸਟੇਸ਼ਨ ਦਾ ਹੁੰਦਾ ਨਹੀਂ, ਆਹ ਚੀਜ਼ ਹੈ ਜੀ। ਉਹ ਰੁਕ ਜਾਂਦੀ, ਇਹ ਰੁਕਣੀ ਨਹੀਂ, ਇਹ ਲਾਈਨ 'ਚ ਚਲੀ ਜਾਊਗੀ ਆਪਣੇ ਆਪ ਹੀ ਗਾਰ।
ਇਹ ਰਿਕਸ਼ਾ ਆ ਗਿਆ।
ਹਾਂਜੀ, ਇਹ ਰੱਖਿਆ।
ਇਹ ਸਾਰਾ ਇਲੈਕਟ੍ਰੀਕਲ ਹੀ ਹੈ।
ਹਾਂਜੀ
ਇਹ ਸਾਰਾ ਉੱਪਰੋਂ
ਹਾਂਜੀ ਹਾਂਜੀ, ਆਹ ਦੇ ਲੱਗੀ ਸਕਰੀਨ ਲੱਗੀ।
ਇਹ ਸਕਰੀਨ।
ਹਾਂਜੀ, ਹਾਂਜੀ, ਸਕਰੀਨ ਤੋਂ ਉੱਤੇ।
ਸਕਰੀਨ, ਕੈਮਰਾ ਅੰਦਰ ਜਾਏਗਾ।
ਹਾਂਜੀ, ਕੈਮਰਾ ਦੂਜਾ, ਹਾਂ, ਉਹ ਅੰਦਰ ਜਾਊਗਾ। ਇਹ ਵੈਸੇ ਇਹਦੇ ਨਾਲ ਦੱਸ ਦੇਣਾ ਨਾ ਸਕਰੀਨ ਜਦੋਂ ਜਾਊਗੀ ਨਾ ਪੈਪ ਅੰਦਰ, ਇਹਦੇ ਨਾਲ ਦੱਸ ਦੇਣਾ।
ਅੱਗੇ ਨਾ ਆਇਆ ਕਰਦਾ।
ਇੱਕ ਕੈਮਰਾ ਅਲੱਗ ਹੈਗਾ ਜੀ ਆਪਣੇ ਕੋਲ।
ਨਾਲ ਚਲਾਏ ਸਾਹ।
ਹਾਂਜੀ, ਇਹ ਲੀਵਰ ਵਰਕ ਕਰਨ ਵਾਸਤੇ ਹੈਗਾ ਜੀ।
ਇਹ ਆ ਕੀ ਚੀਜ਼ ਹੈ? ਇਹ ਸੇਮ ਹੀ ਆ ਗਿਆ ਦੂਜਾ।
ਇਹ ਸੇਮ ਆ ਗਿਆ ਸਰ, ਆ ਗਿਆ।
ਹਾਂ ਹਾਂ,
ਮੰਨ ਲਓ ਜਿੱਥੇ ਆਪਾਂ ਫੱਟੀਆਂ, ਮੰਨ ਲਓ ਕੂੜਾ ਲਾਈਨ 'ਚ ਕਰਕਟ ਆਉਂਦਾ ਜੀ, ਫੱਟੀਆਂ ਨਹੀਂ ਚੱਲਦੀਆਂ, ਇਹ ਤੋੜ ਕੇ ਜੁਆਇੰਟ ਕਰ ਕਰਕੇ।
ਠੀਕ ਆ, ਉਹੀ ਸੇਮ ਆ ਗਿਆ।
ਹਾਂਜੀ, ਇਹ ਸੇਮ ਆ ਗਿਆ।
ਤੇ ਇਹ ਵੱਡਾ ਆ ਗਿਆ ਆਪਣਾ।
ਹਾਂਜੀ, ਇਹ ਵੱਡਾ ਆ ਗਿਆ।
ਠੀਕ ਹੈ,
ਹਾਂਜੀ ਹਾਂਜੀ, ਇਹ ਜੋ ਕੂੜਾ ਕਰਕਟ ਇਹਦੇ ਵਿੱਚ ਪੈ ਜਾਂਦਾ ਸਰ, ਡੰਪ।
ਇਹਦੇ ਚ ਪਊਗਾ।
ਹਾਂਜੀ, ਇਹਦੇ ਵਿੱਚ ਆ ਟਰਾਲੀ ਹੈ ਜੀ, ਇਹ ਖੁੱਲ੍ਹ ਜਾਂਦੀ, ਉੱਪਰ ਪਲਟਿਆ ਜਾਂਦਾ।
ਇਹਦੇ ਚ ਬਕਟ ਹੈ।
ਹਾਂਜੀ, ਇਹਦੇ ਵਿੱਚ ਆਹ ਬਕਟ ਹੈ ਜੀ। ਉੱਪਰ ਚੱਕੀ ਬਕਟ ਦਾ ਪਤਾ ਇਹਦਾ ਗੇਅਰ ਲਾਉਣਾ ਪੈਣਾ ਤੇ ਗੇਅਰ ਲਾਈ, ਗੇਅਰ ਲਾ ਲਓ ਕਲੱਚ ਨੱਪ ਕੇ।
ਉਹ ਉਧਰੋਂ ਉਧਰ ਚੱਲਦੇ ਰਹਿੰਦੇ ਪਰਲੇ ਪਾਸੇ।
ਸਾਡੇ ਉੱਤੇ ਚਲਾਣਾ। ਬਸ ਬਸ,
ਜਾਓ।
ਬਹੁਤ ਸਾਰਿਆਂ ਨੂੰ। ਜੀ ਵਿਧਾਇਕ ਸਾਹਿਬ, ਕਿਵੇਂ ਮੂੰਹ ਮਿੱਠਾ ਕੀਤਾ ਜਾ ਰਿਹਾ ਹੈ?
ਅੱਜ ਫਾਜ਼ਿਲਕਾ ਦੇ ਵਿੱਚ ਜੋ ਲੋਕਾਂ ਦੀ ਡਿਮਾਂਡ ਸੀ, ਸਾਡੇ ਅਫਸਰ ਸਾਹਿਬਾਨਾਂ ਨੂੰ ਜੋ ਪਰੇਸ਼ਾਨੀ ਆਉਂਦੀ ਸੀ, ਜਿਹੜੇ ਸਾਡੇ ਸਫਾਈ ਯੋਧਾ ਨੇ ਜੋ ਸ਼ਹਿਰ ਦੀ ਸੀਵਰੇਜ ਦੀ ਸਫਾਈ ਦਾ ਕੰਮ ਕਰਦੇ ਨੇ, ਜਿਹੜੀਆਂ ਛੋਟੀਆਂ ਗਲੀਆਂ ਨੇ, ਛੋਟੀਆਂ ਜਿਹੜੀਆਂ ਸੜਕਾਂ ਗਲੀਆਂ ਜਿੱਥੇ ਵੱਡੇ ਵਹੀਕਲ ਨਹੀਂ ਜਾ ਸਕਦੇ, ਵੱਡਾ ਟਰੱਕ ਹੈ ਜਿਹੜਾ ਟੈਂਕਰ ਹੈ ਉਹ ਨਹੀਂ ਜਾ ਸਕਦਾ, ਤਾਂ ਉਹਦੇ ਲਈ ਇਹੋ ਜਿਹੀਆਂ ਮਸ਼ੀਨਾਂ ਦੀ ਲੋੜ ਸੀ। ਤਾਂ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਾਡੇ ਕੈਬਨਿਟ ਮੰਤਰੀ ਡਾਕਟਰ ਰਵਜੋਤ ਜੀ ਦਾ, ਜਿਨ੍ਹਾਂ ਤੱਕ ਮੈਂ ਇਹ ਜਿਹੜੀ ਡਿਮਾਂਡ ਪਹੁੰਚਾਈ ਔਰ ਉਹਨਾਂ ਨੇ ਸਾਨੂੰ ਇਹ ਜਿਹੜੀਆਂ ਮਸ਼ੀਨਾਂ ਹੁਣ ਦਿੱਤੀਆਂ ਨੇ। ਤਕਰੀਬਨ 5 ਮਸ਼ੀਨਾਂ ਨੇ ਔਰ ਇਹ 5 ਮਸ਼ੀਨਾਂ ਜਿਹੜੀਆਂ ਨੇ ਜਿੱਡੀ ਮਰਜ਼ੀ ਕੋਈ ਪਤਲੀ ਛੋਟੀ ਗਲੀ ਹੋਊਗੀ, ਉਹਦੇ ਵਿੱਚ ਜਾ ਸਕਦੀਆਂ ਨੇ। ਉੱਥੇ ਜਿੱਡਾ ਮਰਜ਼ੀ ਕੋਈ ਸੀਵਰੇਜ ਬਲੋਕ ਹੋਇਆ ਹੈ, ਉਹ ਸਾਰੇ ਜਿਹੜੀ ਸੀਵਰੇਜ ਦੀ ਸਫਾਈ ਹੈ ਇਹ ਮਸ਼ੀਨਾਂ ਜਾ ਕੇ ਕਰਨਗੀਆਂ। ਔਰ ਕਈ ਲੋਕਾਂ ਦੀ ਸਾਨੂੰ ਮੁਸ਼ਕਲ ਆਉਂਦੀ ਸੀ ਸਹੀ, ਕਈ ਸਾਡੇ ਨਾਲ ਨਾਰਾਜ਼ ਵੀ ਹੁੰਦੇ ਸੀ ਕਿ ਸਾਡੀ ਜਿਹੜੀ ਗਲੀ ਦੇ ਵਿੱਚ ਸੀਵਰੇਜ ਦੀ ਸਫਾਈ ਨਹੀਂ ਹੁੰਦੀ, ਪਰ ਉਹਦੇ ਬੜੀ ਵੱਡੀ ਮਜਬੂਰੀ ਸੀ, ਜਿਹੜਾ ਵੱਡਾ ਵਹੀਕਲ ਉਹਨਾਂ ਗਲੀਆਂ 'ਚ ਜਾ ਹੀ ਨਹੀਂ ਸਕਦਾ ਸੀ। ਤਾਂ ਉਹ ਸਾਰੀ ਜਿਹੜੀ ਪ੍ਰੋਬਲਮ ਦੇ ਹੱਲ ਲਈ ਇਹ ਜਿਹੜੀਆਂ ਮਸ਼ੀਨਾਂ ਨੇ ਇਹ ਸਰਕਾਰ ਨੇ ਸਾਨੂੰ ਦਿੱਤੀਆਂ ਨੇ। ਔਰ ਮੈਂ ਦੁਬਾਰਾ ਫਿਰ ਸਰਕਾਰ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ, ਸਾਡੇ ਕੈਬਨਿਟ ਮੰਤਰੀ ਡਾਕਟਰ ਰਵਜੋਤ ਜੀ ਦਾ ਔਰ ਸਾਰਿਆਂ ਦਾ ਧੰਨਵਾਦ ਕਰਦਾ। ਸਾਡੇ ਅਫਸਰ ਸਾਹਿਬਾਨਾਂ ਦੀ ਜਿਹੜੀ ਡਿਮਾਂਡ ਹੈ, ਸਾਡੇ ਲੋਕਾਂ ਦੀ ਡਿਮਾਂਡ ਹੈ, ਉਹਨੂੰ ਅੱਜ ਅਸੀਂ ਪੂਰਾ ਕੀਤਾ ਹੈ। ਔਰ ਇਹ ਜਿੱਥੇ ਜਿੱਥੇ ਵੀ ਹੁਣ ਲੋੜ ਹੈ, ਜਿੱਥੇ ਵੀ ਸਾਨੂੰ ਬਹੁਤ ਸਾਰੇ ਲੋਕਾਂ ਨੇ ਸ਼ਿਕਾਇਤਾਂ ਦਿੱਤੀਆਂ ਕਿ ਸਾਡੀਆਂ ਛੋਟੀਆਂ ਗਲੀਆਂ ਦੇ ਵਿੱਚ ਸੀਵਰੇਜ ਦੀ ਸਫਾਈ ਅਜੇ ਤੱਕ ਨਹੀਂ ਹੋਈ, ਬੜੇ ਸਾਲ ਹੋ ਗਏ, ਤਾਂ ਸਾਰੀ ਜਿਹੜੀ ਸੀਵਰੇਜ ਦੀ ਸਫਾਈਆਂ ਜਿਹੜੀਆਂ ਨੇ ਹੁਣ ਇਹ ਮਸ਼ੀਨਾਂ ਜਾ ਕੇ ਕਰਨਗੀਆਂ। ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਵਿੱਚ ਮੈਂ ਸਮਝਦਾ ਇਹ ਸਾਰੀ ਜਿਹੜੀ ਸਮੱਸਿਆ ਛੋਟੀਆਂ-ਛੋਟੀਆਂ ਗਲੀਆਂ ਦੀ, ਛੋਟੇ ਮੁਹੱਲੇ ਨੇ ਜਿਹੜੇ ਸੀਵਰੇਜ ਦੀ ਸਮੱਸਿਆ, ਉਹਨਾਂ ਸਾਰਿਆਂ ਦੀ ਹੱਲ ਹੋ ਜਾਏਗੀ।
ਆਪਾਂ ਕਹਿ ਸਕਦੇ ਹਾਂ ਵੀ ਨਵੀਂ ਤਕਨੀਕੀ ਦੇ ਨਾਲ ਜਿਹੜਾ ਫਾਜ਼ਿਲਕਾ ਸ਼ਹਿਰ ਵਾਸੀਆਂ ਨੂੰ ਲਾਭ ਹੋਏਗਾ।
ਵੇਖੋ, ਬਹੁਤ ਮੈਂ ਸਮਝਦਾ ਇੱਕ ਜਿਹੜੀ ਪਰੇਸ਼ਾਨੀ ਸੀ, ਪਰੇਸ਼ਾਨੀ ਦੂਰ ਹੋਏਗੀ ਲੋਕਾਂ ਦੀ, ਕਿਉਂਕਿ ਜਦੋਂ ਛੋਟੀਆਂ ਗਲੀਆਂ ਦੇ ਵਿੱਚ ਸੀਵਰੇਜ ਬੰਦ ਹੋ ਜਾਂਦਾ, ਜਾਮ ਹੋ ਜਾਂਦਾ, ਤਾਂ ਪਾਣੀ ਘਰਾਂ ਦੇ ਵਿੱਚ ਇਕੱਠਾ ਹੋਣਾ ਸ਼ੁਰੂ ਹੋ ਜਾਂਦਾ। ਤਾਂ ਉਹ ਸਾਰੀ ਮੁਸੀਬਤ ਨੂੰ ਵੇਖਦੇ ਹੋਏ, ਲੋਕਾਂ ਦੀ ਬੜੀ ਵੱਡੀ ਮੁਸੀਬਤ ਸੀ, ਪਰੇਸ਼ਾਨੀ ਸੀ, ਉਹਨੂੰ ਵੇਖਦੇ ਹੋਏ ਇਹ ਜਿਹੜਾ ਅਸੀਂ ਅੱਜ ਕਾਰਜ ਕੀਤਾ ਹੈ ਔਰ ਜਿਹੜੀਆਂ ਮਸ਼ੀਨਾਂ ਸਾਡੇ ਨਗਰ ਕੌਂਸਲ ਨੂੰ ਲਿਆ ਕੇ ਦਿੱਤੀਆਂ ਨੇ, ਹੁਣ ਜਿਹੜੀ ਕਿਸੇ ਨੂੰ ਪਰੇਸ਼ਾਨੀ ਜਿਹੜੀ ਹੈ ਨਹੀਂ ਆਉਣ ਦਿੱਤੀ ਜਾਊ।
ਇਹਨੂੰ ਚਲਾਉਣ ਵਾਲੇ ਜਿਹੜੇ ਨਗਰ ਕੌਂਸਲ ਦੇ ਪੁਰਾਣੇ ਹੀ ਕਰਮਚਾਰੀ ਹੋਣਗੇ ਜਾਂ ਨਵੇਂ ਤੈਨਾਤ ਕੀਤੇ ਜਾਣਗੇ?
ਦੇਖੋ, ਇਹ ਜਿਹੜੀਆਂ ਮਸ਼ੀਨਾਂ ਨੇ ਇਹਨਾਂ ਦੀ ਸਿਖਲਾਈ ਦਿੱਤੀ ਜਾ ਚੁੱਕੀ ਹੈ ਔਰ ਇਹ ਜਿਹੜੀ ਆਪਣੇ ਨਗਰ ਕੌਂਸਲ ਦੇ ਕਰਮਚਾਰੀ ਨੇ ਜਿਹੜੇ ਪਹਿਲਾਂ ਕੰਮ ਕਰਦੇ ਨੇ, ਉਹਨਾਂ ਦੇ ਹੈਂਡਓਵਰ ਹੀ ਕੀਤੀਆਂ ਗਈਆਂ ਨੇ। ਉਹਨਾਂ ਸਾਰਿਆਂ ਨੂੰ ਜਿਹੜੀ ਟੀਮ ਆਈ ਸੀਗੀ ਸਾਰੀ ਸਿਖਲਾਈ ਦੇ ਕੇ ਗਈ ਹੈ। ਔਰ ਇਹ ਜਿਹੜੀ ਮਸ਼ੀਨਾਂ ਨੇ ਇਹ ਜਦ ਕੋਈ ਵੀ ਕਿਤੇ ਵੀ ਹੁਣ ਸਾਨੂੰ ਲੱਗਦਾ ਹੈ, ਸਾਡੇ ਕੋਲ ਸ਼ਿਕਾਇਤ ਆਉਂਦੀ ਹੈ, ਨਾਲ ਦੀ ਨਾਲ ਉੱਥੇ ਜਾ ਕੇ ਪਹੁੰਚਣਗੀਆਂ ਔਰ ਸੀਵਰੇਜ ਦੀ ਜਿਹੜੀ ਸਫਾਈ ਉਹ ਕਰਨਗੀਆਂ।
ਕਿੰਨੇ ਦਾ ਪ੍ਰੋਜੈਕਟ ਹੈ ਜਿਹੜਾ ਲਾਇਆ ਗਿਆ?
ਤਕਰੀਬਨ ਇਹਦੇ ਤੇ 22 ਲੱਖ ਰੁਪਏ ਦੇ ਆਸ-ਪਾਸ ਜਿਹੜਾ ਖਰਚਾ ਆਇਆ ਹੈ। ਔਰ ਇਸ ਤੋਂ ਬਾਅਦ ਅਸੀਂ ਇੱਕ ਵੱਡੀ ਸੁਪਰ ਜੈਟਿੰਗ ਸੱਕਰ ਮਸ਼ੀਨ ਵੀ ਲੈ ਰਹੇ ਹਾਂ, ਜਿਹਦੀ ਲੋੜ ਸੀਗੀ ਸ਼ਹਿਰ ਨੂੰ, ਉਹ ਵੀ ਤਕਰੀਬਨ ਹਫ਼ਤੇ ਦੇ ਵਿੱਚ ਵਿੱਚ ਉਹ ਵੀ ਸਾਡੇ ਕੋਲ ਆ ਜਾਏਗੀ। ਤੇ ਜਿੱਡੀ ਵੀ ਸਮੱਸਿਆ ਹੁਣ ਸੀਵਰੇਜ ਦੀ ਸ਼ਹਿਰ ਦੇ ਵਿੱਚ ਆਉਣ ਵਾਲੇ ਕੁਝ ਮਹੀਨਿਆਂ 'ਚ ਸਾਰੀ ਦੂਰ ਕਰ ਦੇਣਗੇ।